ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ ਵਲੋਗ ਵਿੱਚ ਅੱਜ ਫੇਰ ਸਵਾਗਤ ਹੈ। ਅੱਜ ਗੁਰਮੁਖ ਹੁਣੀ ਸਾਡੇ ਨਾਲ ਸਾਰੇ ਵੀਰ ਹੁਣੀ ਹੈਗੇ ਆ ਤੇ ਆਈਸਕ੍ਰੀਮਾਂ ਦਾ ਲੱਗਾ ਵਾ ਲੰਗਰ। ਵੀਰ ਹੁਣੀ ਸਾਰੇ ਲੱਗ ਗਏ ਆਪਣੇ ਲਾਈਨ 'ਚ, ਕਹਿੰਦੇ ਵੇਖੋ ਕਿਹਨੂੰ ਕਿਹਨੂੰ ਮਿਲਦੀ ਆ, ਕਿਹੜਾ ਕਿਹੜਾ ਆਉਂਦਾ ਵਾ, ਕਿਹੜਾ ਕਿਹੜਾ ਰਹਿੰਦਾ ਵਾ। ਫਿਰ ਚਲੋ ਕੋਈ ਗੱਲ ਨਹੀਂ, ਲੱਗੇ ਆ, ਟਾਈਮ ਰੇ ਲੱਗਣਾ ਥੋੜਾ ਜਿਹਾ, ਉਹ ਲਾਈਨ ਤੇ ਵਾਹਵਾ ਦੂਰ ਹੀ ਬਣਦੀ ਜਾਂਦੀ ਆ। ਤੇ ਇੱਧਰ ਆਪਣੇ ਪਿੰਡ ਵਾਲੀ ਸਾਰੀ ਪਹੁੰਚ ਇੱਥੇ ਵੇਖਣ ਨੂੰ ਮਿਲਦੀ ਆ। ਇਹ ਤੋਂ ਪਤਾ ਲੱਗਦਾ ਵੀ ਔਲਖਾਂ ਦੇ ਵੈਰੀ ਜਿਹੜੇ ਆ ਨਾ, ਲੰਗਰ ਤੇ ਮਿਲ ਸਕਦੇ, ਹੋਰ ਕਿਤੇ ਨਹੀਂ ਮਿਲ ਸਕਦੇ। ਚਲੋ ਜੀ, ਹਾਂਜੀ ਹਾਂਜੀ, ਇੱਥੋਂ ਪਤਾ ਲੱਗਦਾ ਠੰਡ ਵਾ। ਹੋਰ ਫਿਰ ਗੋਖਿਆ ਕਿੱਦਾਂ, ਮਿਲੂਗੀ ਅੱਜ ਆਈਸਕ੍ਰੀਮ ਕਿ ਨਹੀਂ?
ਇਰਾਦਾ ਤਾਂ ਹੈਗਾ ਪਰ ਧੱਕੇ ਨਾ ਨਾ ਮਾਰੋ।
ਯਾਰ ਕਹਿੰਦਾ ਇਰਾਦਾ ਹੈਗਾ ਪਰ ਧੱਕੇ ਨਾ ਮਾਰੋ। ਇਹ ਵੀਰ ਡਰ ਗਿਆ ਪਹਿਲਾਂ ਹੀ ਮੇਰਾ ਭਰਾ। ਚਲੋ ਕੋਈ ਗੱਲ ਨਹੀਂ। ਆਹ ਲਵਲੀ ਵੀਰ ਸੇਵਾ ਕਰਨ ਤੇ ਲੱਗਾ ਹੋਇਆ, ਕਹਿੰਦਾ ਪਿੰਡ ਵਾਲਿਆਂ ਨੂੰ ਪਹਿਲਾਂ ਮੌਕਾ ਦੇ ਦਈਏ ਤੇ ਕਦੀ ਕਿਸੇ ਨੂੰ ਲਾ ਦਿੰਦਾ ਲਾਈਨ 'ਚ, ਕਦੀ ਕਿਸੇ ਨੂੰ ਲਾ ਦਿੰਦਾ ਲਾਈਨ 'ਚ,
ਅੱਜ ਆਈਸਕ੍ਰੀਮ ਖਾਣੀ ਆ ਲਾਈਨ ਚ ਲੱਗ ਕੇ।
ਆਪਣੀ ਕੋਈ ਗੱਲ ਨਹੀਂ।
ਤੇ ਸਾਡੀ ਕਹਿੰਦਾ ਕੋਈ ਵੀ ਗੱਲ ਨਹੀਂ ਹੈਗੀ। ਚਲੋ ਕੀ ਕਰਨਾ ਭਰਾ ਫਿਰ, ਹੁਣ ਲਵਲੀ ਦੇ ਅੱਗੇ ਸਾਡਾ ਜ਼ੋਰ ਨਹੀਂ ਕੋਈ ਚੱਲਦਾ। ਲਵਲੀ ਹੁਣ ਆਵਾਜ਼ਾਂ ਮਾਰੀ ਜਾਂਦਾ ਸਾਰਿਆਂ ਨੂੰ, ਕਹਿੰਦਾ ਵੀ ਜਿਹਨੇ ਜਿਹਨੇ ਖਾਣੀ ਆਈਸਕ੍ਰੀਮ ਆ ਜਾਓ, ਆ ਜਾਓ, ਆ ਜਾਓ।
ਉਹ ਜੇ ਖਾਣੀ ਤੇ ਆ ਜਾਓ।
ਕਹਿੰਦਾ ਖੁੱਲਾ ਲੰਗਰ ਮੇਰੇ ਵੱਲੋਂ, ਕਹਿੰਦਾ ਲਾਈਨ ਦੇ ਵਿੱਚ ਲੱਗ ਜਾਓ, ਲੱਗ ਜਾਓ, ਲੱਗ ਜਾਓ।
ਗੁੱਡੀ ਆ ਜਾ, ਆ ਜਾ।
ਹਾਂਜੀ ਚਲੋ, ਬਾਕੀ ਆ ਗਰਾਊਂਡ ਆ ਜੀ, ਇੱਥੇ ਸੰਗਤ ਰੁਕਦੀ, ਮਹਾਰਾਜ ਦੀ ਕਿਰਪਾ ਗੁਰਦੁਆਰਾ ਸਾਹਿਬ। ਉਹ ਚੁੱਪ ਕਰ ਯਾਰ, ਬਸ ਤੇ ਕਰ। ਆ ਲੈ, ਇੱਥੇ ਮੈਂ ਪੁੱਛਦਾ ਹੁੰਦਾ ਤੈਨੂੰ ਲਵਲੀ।
ਜਾਵਾ ਤੇਰੇ ਯੋਧਿਆ ਖਿੱਚ ਕੇ ਰੱਖ।
ਸਾਵਾ ਵੀਰ, ਸੇਵਾ ਤੇਰੀ ਆ।
ਤੇਰੀ ਚ ਬੋਲੇ ਯਾਰ।
ਵੀਰ ਤੂੰ ਜ਼ਿਆਦਾ ਖਾ, ਵੀਡੀਓ ਬਣਾਉਣ ਡਿਆ।
ਤੂੰ ਜਾਏਗਾ।
ਹੋਰ ਵੀਰ ਜੀ ਕੀ ਹਾਲ ਜੇ ਫਿਰ? ਚੜ੍ਹਦੀ ਕਲਾ, ਸੇਵਾ ਘੈਂਟ ਆ ਮਹਾਰਾਜ ਦੀ ਕਿਰਪਾ ਨਾਲ, ਬਾਬੇ ਨਾਨਕ ਦੀ ਕਿਰਪਾ ਨਾਲ ਫਿਰ।
ਬਾਈ ਬਾਈ ਚੱਲ ਯਾਰ, ਅੱਗੇ ਚੱਲ।
ਆ ਵੀਰ ਕਾਂਡੇ ਆ ਰੱਖੀ ਯਾਰ, ਚਮਚਾ ਵੀ ਰੱਖੀ ਯਾਰ। ਉਹ ਨਹੀਂ ਯਾਰ, ਚਮਚਾ ਰਿਹਾ ਮੇਰਾ ਭਰਾ। ਵੀਰ ਬੜੀ ਸ਼ਰਧਾ ਭਾਵਨਾ ਨਾਲ ਸੇਵਾ ਕਰਨ ਡਿਆ, ਕਿਰਪਾ ਮਹਾਰਾਜ ਦੀ, ਸੇਵਾ
ਬੱਲੇ ਬੱਲੇ
ਆ ਫੜਾ ਯਾਰ।
ਚੱਲਣ ਡਈ ਆ Guru Nanak Dev ਮਹਾਰਾਜ ਦੀ ਕਿਰਪਾ ਨਾਲ।
ਉਹ ਬਲੌਗ ਬਣਦਾ ਆ, ਠੰਡੀ ਠਾਰ ਆ, ਠੰਡੀ ਠਾਰ ਆ।
ਹੋਰ ਵੀਰ ਜੀ ਕੀ ਹਾਲ ਜੇ? ਕਿਰਪਾ ਮਹਾਰਾਜ ਦੀ ਨਾ।
ਹਾਂਜੀ ਹਾਂਜੀ।
ਆ ਲਓ ਜੀ, ਆ ਸਾਰੀ ਸਾਡੀ ਟੀਮ ਵਿਸਟਾ। ਵੀਰ ਇੱਕ ਚਮਚਾ ਮੂੰਹ ਦੇ ਵਿੱਚ ਪਾਓ, ਸੁਲਾ ਮਾਰੋ ਯਾਰ। ਉਹ ਭਰਾ ਵੀਰ ਉਹਨਾਂ ਨੂੰ ਵੀ ਕਹਿ ਦਿਓ, ਇੱਥੇ ਜਿਹੜੇ ਵਲੋਗ ਵਾਲੇ ਆ, ਉਹਨਾਂ ਨੂੰ ਵੀ ਕਹਿ ਦਿਓ ਵੀ ਭਰਾ ਖਾ ਲਓ, ਆ ਜਾਓ। ਪਿੱਛਾ ਮਾਮਾ ਤੁਸੀਂ ਇੱਧਰ ਨੂੰ ਕਰੀ ਜਾਂਦੇ, ਕੀ ਚੱਕਰ ਤੁਹਾਡਾ?
ਮੂੰਹ ਚ ਵਾਰਦੇ ਮੇਰੇ ਸਾਲ। ਓਏ ਇੱਕ ਮਿੰਟ ਨਹੀਂ ਖਲੋਣਾ ਮਿਲ ਡਿਆ, ਇੱਕ ਮਿੰਟ ਨਹੀਂ।
ਓਏ ਆ ਮਿਲ ਗਿਆ ਵੀਰ ਸਾਡਾ ਪੀਤਾ ਵੀਰ। ਵੀਰ ਆਈ ਮਾੜਾ ਜਿਹਾ ਗੱਲ ਸੁਣ, ਉਹ ਗੱਲ ਤੇ ਸੁਣ ਲਾ।
ਆ ਗੱਲ ਸੁਣੀ ਇੱਧਰ।
ਇਹ ਵੀਰ ਭੱਜ ਗਿਆ, ਕਹਿੰਦਾ ਯਾਰ ਤੁਸੀਂ ਵੀਡੀਓ ਚਾੜ ਦੇਣੀ ਆ।
ਓਏ ਏਦਾਂ ਝਾਕੇ ਨਾਲ ਕੁੱਤਾ ਪੈਣ ਡਿਆ, ਤੁਹਾਨੂੰ ਨਹੀਂ ਪਤਾ ਕੁੱਤੀ ਉਹ ਪੈਣ ਦੀ, ਫਿਰ ਤੈਨੂੰ ਪਤਾ ਵਾ। ਤੇ ਤੁਹਾਡੇ ਕੋਲ ਉਹ ਕੁੱਤੀ ਪੈ ਨਹੀਂ ਫਿਰ ਤੈਨੂੰ।
ਉਹ ਵੀ ਤੇਰੀ ਨੂੰ ਕੁੱਤੀ ਪੈ ਗਈ, ਪੰਗਾ ਪੈ ਗਿਆ ਵੀ ਤੇਰੀ ਨੂੰ ਕੁੱਤੀ।
ਬੀਤੀ ਵੀਰ ਨੂੰ ਪੈ ਗਈ ਕੁੱਤੀ, ਕਹਿੰਦੀ ਆਈਸਕ੍ਰੀਮ ਖਾਣੀ ਯਾਰ।
ਉਹਨੇ ਨਹੀਂ ਆਹੋ ਯਾਰ, ਤਾਂ ਤੁਸੀਂ ਆਈਸਕ੍ਰੀਮ ਖਾਣੇ, ਸਾਨੂੰ ਕੁੱਤੀ ਪੈ ਨੀ।
ਇਹ ਵੀਰ ਹੈਡ ਮਿੜਿਆ ਪਾਉਣ ਲਓ ਜੀ।
ਚੱਲ
ਸਾਲਾ ਤਾਂ ਡਿਊਟੀ ਨਹੀਂ ਮੈਂ ਕਰਨਾ।
ਇਹ ਝੂਠੀ ਨਹੀਂ ਖਾਂਦਾ ਵੀਰ। ਚਲੋ ਕੋਈ ਨਹੀਂ, ਨਹੀਂ ਖਾਂਦਾ ਤੇ ਨਾ ਖਾਵੇ ਯਾਰ, ਆਪਾਂ ਤੇ ਖਾਈਏ ਪੂਰੇ ਫੁੱਲ ਇੰਜੋਏ ਵਲੌਗ ਦੇ ਵਿੱਚ।
ਬਸ। ਹੂੰ
ਤੇ ਮਕਾ ਲਓ ਵੀਰ ਜੀ, ਹਾਂ, ਅੱਗੇ ਹੋਰ ਵਾ ਗਏ ਲੰਗਰ ਬੜੇ। ਤੁਸੀਂ ਇੱਥੇ ਹੀ ਮੈਨੂੰ ਲੱਗਦਾ ਸਾਰਾ ਰਾਜਨਾ ਖਣੀ ਆਈਸਕ੍ਰੀਮ ਨਾਲ ਕੱਲੀ ਠੰਡੀ ਠੰਡੀ ਨਹੀਂ ਹੈਂ।
ਆਨੰਦ ਵੱਜੇ, ਆਨੰਦ ਯਾਰ ਪੂਰੇ ਬਿਲਕੁਲ।
ਆਨੰਦ ਵਾ। ਚਲੋ ਬਾਬੇ ਨਾਨਕ ਦੀ ਬਾਬੇ ਨਾਨਕ ਦੀ ਕਿਰਪਾ ਵਾ ਜੀ, ਬੰਦੇ ਮਿਲ ਜਾਂਦੇ ਆਪਣੇ ਪਿੰਡ ਵਾਲੇ ਫਿਰ।
ਟੀਮ ਆ ਗਈ ਆ।
ਹੋਰ ਰੋਣਾ ਕੀ ਹਾਲ ਫਿਰ? ਚੱਲੂ ਪੂਰੀ। ਇੱਥੋਂ ਪਤਾ ਲੱਗਦਾ ਜਦੋਂ ਸੁੱਖ ਨਹੀਂ ਜਾਣ ਤੇ ਫੇਰ ਤੇ ਵੀਰੋ ਵਲੋਗ ਪੈ ਜਾਂਦਾ ਨਾਲ। ਜਦੋਂ ਗੋਖਾ ਵੀਰ ਹੋਵੇ ਕਹਿੰਦੇ ਗੱਲ ਪੂਰੀ ਬਣਦੀ ਆ, ਵੀਰ ਲੱਕੜ ਮਿਸਤਰੀ ਦਾ ਕੰਮ ਕਰਦਾ ਕਹਿੰਦਾ, ਪਰ ਅੱਜ ਵਲੋਗ ਦੇ ਵਿੱਚ ਮੇਲੇ 'ਚ ਆਇਆ ਹੋਇਆ। ਚਲੋ ਜੀ, ਅੱਜ ਆਪਣਾ ਦੂਜਾ ਦਿਨ ਸੀ ਤੇ ਅੱਜ ਵਾ ਦੋ ਮਾਰਚ ਦੋ ਹਜ਼ਾਰ ਪੰਜੀ, ਠੀਕ ਜੇ।
ਆਈ ਮੱਤੀ।
ਕੱਲ ਖੰਡਿਆਲਾ ਸੈਣੀਆਂ ਤੋਂ ਸੰਗਤ ਜਿਹੜੀ ਤੁਰੀ ਹੈਗੀ ਸੀ ਤੇ ਅੱਜ ਇਹ ਰਸਤਾ ਜਿਹੜਾ ਵਾ ਕਿੜੀ ਤੋਂ ਭੇਟਾਂ ਵੱਲ ਨੂੰ ਕੱਚਾ ਪੈਂਦਾ ਹੈਗਾ, ਕੱਚਾ। ਤੇ ਇਹ ਕੱਚੇ ਪੇ ਥਾਣੀ ਸੰਗਤ ਜਿਹੜੀ ਆ ਭੇਟ ਪੱਤਣ ਤੋਂ ਇਧਰ ਨੂੰ ਆਉਂਦੀ ਹੈਗੀ ਆ। ਅੱਜ ਖੰਡਿਆਲਾ ਸੈਣੀਆਂ ਤੋਂ ਸੰਗਤ ਜਿਹੜੀ ਆ ਪਾਰ ਤੋਂ ਪਾਰ ਕਰਕੇ ਅੱਜ ਇੱਧਰ ਨੂੰ ਆਉਣੀ ਹੈਗੀ। ਚਲੋ ਜੀ, ਆ ਸੰਗਤਾਂ ਮਹਾਰਾਜ ਦੀ ਕਿਰਪਾ ਨਾਲ ਨਿੱਕੇ ਨਿੱਕੇ ਜਥੇ ਜਿਹੜੇ ਆ ਮਹਾਰਾਜ ਦੀ ਕਿਰਪਾ ਨਾਲ ਆਉਣੇ ਸਟਾਰਟ ਹੋ ਗਿਆ ਜੀ ਉਧਰੋਂ। ਵਾਹਿਗੁਰੂ ਸਤਨਾਮ ਵਾਹਿਗੁਰੂ ਜਪਦੀ ਹੋਈ ਸੰਗਤ ਆ ਰਹੀ ਜਾ ਰਹੀ ਆ। ਐਵੇਂ ਹੀ ਵੱਡੇ ਜਥੇ ਸੰਗਤਾਂ ਜਿਹੜੀਆਂ ਵਾ ਖੰਡਿਆਲਾ ਸੈਣੀ ਤੋਂ ਤੁਰੀਆਂ ਹੋਈਆਂ ਜਿਹੜੀਆਂ ਬਾਬਾ ਜੀ ਜਿਨ੍ਹਾਂ ਨੇ ਇਹ ਸੰਗ ਜਿਹੜਾ ਵਾ ਚੋਲਾ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਦੀ ਧਰਤੀ ਜਿਹੜੀ ਜਿਹਦੇ ਦਰਸ਼ਨ ਕਰਨ ਲਈ ਸੰਗਤ ਜਾਂਦੀ ਹੈਗੀ ਆ, ਉੱਥੇ ਇਦਾਂ ਹੀ ਜਿਹੜਾ ਵਾ ਸਾਰਿਆਂ ਨੇ ਜਿਹੜਾ ਪਹੁੰਚਣਾ ਹੈਗਾ ਜੀ।
ਕਹਿੰਦਾ ਮੈਨੂੰ
ਇਦਾਂ ਹੌਲੀ ਹੌਲੀ ਸਾਰੇ ਜਥੇ ਛੋਟੇ ਛੋਟੇ।
ਵੀਰ ਜੀ, ਇਹ ਸੰਗਤ ਆਉਂਦੀ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਵੀਰ ਜੀ ਪਤਾ ਨਹੀਂ ਆ ਜਦੋਂ ਦੇ ਅਸੀਂ ਜੰਮੇ ਹੈਗੇ ਆ, ਵੀਹ ਸਾਲ ਤੋਂ ਵੱਧ ਚਲੋ ਮੇਰੀ ਉਮਰ ਹੋ ਗਈ ਹੋਊਗੀ, ਉਹ ਤੋਂ ਪਹਿਲਾਂ ਦੀ ਕਿਤੇ ਸਾਡੇ ਪੁਰਾਣੇ ਦਾਦੇ ਪੜਦਾਦੇ ਜਿਹੜੇ ਦੱਸਦੇ ਹੈਗੇ ਆ ਕਿ ਸੰਗਤ ਜਿਹੜੀ ਆ ਪਹਿਲਾਂ ਤੋਂ ਆਉਂਦੀ ਹੈਗੀ ਆ। ਪਹਿਲਾਂ ਜਦੋਂ ਸੰਗਤ ਆਉਂਦੀ ਹੈਗੀ ਸੀ,
ਜੀ, ਮਤਲਬ ਵੀ ਟਰਾਲੀਆਂ ਤੇ ਹੁੰਦੇ ਕਿ ਜਾਂ ਤੁਰ ਕੇ ਹੁੰਦੇ?
ਇਹ ਵੀਰ ਜੀ ਸੰਗਤ ਜਿਹੜੀ ਤੁਰ ਕੇ ਹੀ ਆਉਂਦੀ ਹੈਗੀ ਉੱਧਰੋਂ। ਤੇ ਪਹਿਲਾਂ ਜਦੋਂ ਸਮੇਂ ਦੇ ਵਿੱਚ ਪੁਰਾਣੇ ਸਮੇਂ 'ਚ ਆਉਂਦੀ ਹੈਗੀ ਨਾ ਸੰਗਤ, ਉਦੋਂ ਇੰਨੇ ਲੰਗਰ ਨਹੀਂ ਸੀ ਲੱਗਦੇ ਹੁੰਦੇ, ਵਿਰਲਾ ਵਾਂਝਾ ਕਿਤੇ ਦੂਰ ਦੂਰ ਕਿਤੇ ਲੰਗਰ ਲੱਗਦਾ। ਹੁਣ ਤੇ ਗੁਰੂ ਨਾਨਕ ਦੇਵ ਮਹਾਰਾਜ ਦੀ ਕਿਰਪਾ ਕਿ ਪੈਰ ਪੈਰ ਤੇ ਲੰਗਰ ਸੇਵਾਵਾਂ ਜਿਹੜੀਆਂ ਵਾ ਦਿੱਤੀਆਂ ਜਾਂਦੀਆਂ, ਮੈਡੀਕਲ ਕੈਂਪ ਕੈਂਪ ਲਗਾਏ ਜਾਂਦੇ, ਕਈ ਕੁਝ, ਕਿਰਪਾ ਮਹਾਰਾਜ ਜੀ ਦੀ।
ਕੀਤੀ ਜਾਂਦੀ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ। ਇਹ ਮਹਾਰਾਜ ਦੀ ਜਿਹੜੀ ਮਨੋਕਾਮਨਾ ਪੂਰੀ ਹੁੰਦੀ ਹੈ ਨਾ, ਸਤਿਗੁਰੂ ਦੀ ਕਿਰਪਾ ਨਾਲ ਮਨੋਕਾਮਨਾ ਜਿਹਦੀ ਪੂਰਾ ਹੁੰਦੀ ਹੈ ਨਾ, ਉਹੀ ਝੰਡਾ ਵੜਦਾ ਹੈਗਾ ਜੀ।
ਮਹਾਰਾਜ ਦੀ ਨਹੀਂ ਹੁੰਦੀ, ਆਪਣੀ ਹੁੰਦੀ ਹੈ ਫੇਰ
ਇਹ ਬੀਬੀਆਂ ਨੇ ਝੰਡੇ ਕਿਉਂ ਫੜੇ ਆ?
ਇਹ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਦੀ ਮਨੋਕਾਮਨਾ ਪੂਰੀ ਹੋਈ ਹੈ ਤੇ ਇਹ ਸਤਿਗੁਰੂ ਦੀ ਕਿਰਪਾ ਨਾਲ ਉਧਰੋਂ ਆਏ, ਤਾਂ ਕਰਕੇ ਝੰਡੇ ਫੜੇ ਇਹਨਾਂ ਨੇ।
ਚੱਲ ਕੋਈ ਸ਼ਾਮਾਂ ਲਿਆਉਂਗਾ ਮੈਂ ਇੱਥੇ ਹੀ।
ਠੀਕ ਆ, ਠੀਕ ਆ।
ਨਾਲ ਚੱਲ ਜਾਣਾ, ਕੋਈ ਨਹੀਂ, ਜਾ ਫਿਰ।
ਚਲੋ ਜੀ,
ਮੋਰ ਆਈ।
ਆ ਜਾਓ ਫਿਰ, ਆ ਜਾਓ ਫਿਰ।
ਇਹ ਵੀਰ ਜੀ, ਇਹ ਮਤਲਬ ਵੀ ਜਿੱਦਾਂ ਕਿ ਇਹਦਾ ਮਤਲਬ ਬ- ਕਈ ਬੇੜਾ ਛਡਾਉਣ ਜਾਂਦੇ, ਉਹਦਾ ਕੀ ਇਤਿਹਾਸ ਆ ਵੀਰੇ, ਉਹਦੇ ਬਾਰੇ ਦੱਸ।
ਇਹਨੂੰ ਆਪ ਨਹੀਂ ਪਤਾ। ਵੇਖੋ ਵੀਰ ਜੀ, ਤੁਸੀਂ ਸਵਾਲ ਜਿਹੜਾ ਪੁੱਛਿਆ ਹੈਗਾ ਉਹ ਬਹੁਤ ਵਧੀਆ ਸਵਾਲ ਤੁਹਾਡਾ ਪੁੱਛਣਾ ਬਣਦਾ ਸੀ। ਉਹ ਗੱਲ ਇਵੇਂ ਆ ਕਿ ਜਿਵੇਂ ਹੁਣ ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਬੜੀਆਂ ਸਹੂਲਤਾਂ ਹੋ ਗਈਆਂ, ਬੜੀਆਂ ਜਿਹੜੀਆਂ ਵਾ ਸਹੂਲਤਾਂ ਜਿਹੜੀਆਂ ਹੋ ਗਈਆਂ, ਸੰਗਤ ਜਦੋਂ ਸਾਨੂੰ ਮਿਲਦੀ।
ਇੱਧਰ ਇੱਧਰ ਮਾਰ।
ਵੇਖੋ ਸਹੂਲਤਾਂ ਹੁਣ ਬੜੀਆਂ ਹੋ ਗਈਆਂ ਵੀ ਹੁਣ ਤੇ ਪੁਲ ਵੀ ਬਣਿਆ ਹੋਇਆ ਬੜਾ ਮਹਾਰਾਜ ਦੀ ਕਿਰਪਾ ਦੇ ਨਾਲ, ਪਰ ਪੁਰਾਣੇ ਸਮੇਂ ਦੇ ਵਿੱਚ ਪੁਲ ਨਹੀਂ ਹੈਗਾ। ਸੰਗਤ ਜਿਹੜੀ ਜਦੋਂ ਉਧਰੋਂ ਆਉਂਦੀ ਹੈਗੀ ਸੀ,
ਨਹੀਂ ਵੀਰ ਜੀ, ਮੈਂ ਸਮਝਿਆ ਕਿ ਜੇ ਬੇੜਾ ਕਿੱਦਾਂ ਕਿਉਂ ਛਡਾਉਂਦੇ ਆ।
ਭਾਜੀ ਉਹੀ ਮੈਂ ਤੁਹਾਨੂੰ ਦੱਸ ਦਿਆਂ ਦੱਸਦਾ ਪਿਆ, ਤੁਸੀਂ ਪਹਿਲਾਂ ਗੱਲ ਤੇ ਸੁਣ ਲਓ ਚੰਗੀ ਤਰ੍ਹਾਂ, ਪਹਿਲਾਂ ਹੀ ਉਹਦਾ ਬੋਲੀ ਜਾ ਰਹੇ ਹੋ ਤੁਸੀਂ। ਵੇਖੋ ਭਾਜੀ, ਜਦੋਂ ਉਧਰੋਂ ਸੰਗਤ ਆਉਂਦੀ ਹੈਗੀ ਸੀ ਤੇ ਪਹਿਲਾਂ ਪੁਲ ਨਹੀਂ ਸੀ ਹੈਗਾ, ਬੇੜਿਆਂ ਰਾਹੀਂ ਹੀ ਸੰਗਤ ਆਉਂਦੀ ਹੈਗੀ ਸੀ। ਤੇ ਜਿਹੜੀ ਇੱਧਰਲੇ ਪਾਰ ਵਾਲੀ ਸੰਗਤ ਆ, ਸਾਡੀ ਸੰਗਤ ਆ, ਇਹ ਉਧਰੋਂ ਜਿਹੜੀ ਸੰਗਤ ਪਾਰੋਂ ਮਿਆਣੀਆਂ ਤੋਂ ਉਧਰਲੀ ਸਾਈਡ ਤੋਂ ਖੰਡਿਆਲਾ ਸੈਣੀਆਂ ਤੋਂ ਜਦੋਂ ਪਾਰ ਕਰਕੇ ਆਉਂਦੀ ਸੀ ਤੇ ਉਦੋਂ ਲੋਕ ਬੇੜਾ ਛਡਾਉਣ ਜਾਂਦੇ ਸੀ ਕਿ ਕਿਰਾਇਆ ਜਿਹੜਾ ਵਾ ਅਸੀਂ ਦੇਣਾ ਹੈਗਾ, ਉਹ ਕਿਰਾਇਆ ਦਿੰਦੇ ਹੈਗੇ ਸੀ, ਉਹਨੂੰ ਬੇੜਾ ਛਡਾਉਣਾ ਕਹਿੰਦੇ।
ਹਾਂਜੀ,
ਜਦੋਂ ਕਿਸੇ ਦੀ ਮਨੋਕਾਮਨਾ ਭਾਵਨਾਵਾਂ ਜਿਹੜੀਆਂ ਪੂਰੀਆਂ ਹੁੰਦੀਆਂ ਉਹਨੂੰ ਬੇੜਾ ਛਡਾਉਣਾ ਕਹਿੰਦੇ, ਵਾਹਿਗੁਰੂ ਦੀ ਕਿਰਪਾ ਨਾਲ।
ਠੀਕ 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 ਹੈ।
ਚਲੋ ਆਹ ਭਾ ਹੁਣੀ ਮਿਲ ਗਿਆ ਆਪਾਂ ਨੂੰ, ਚਾਚਾ ਵੀ ਮਿਲ ਗਿਆ ਜੀ।
ਬਾਗਾ ਹੈ ਕਿ
ਬਾਗਾ ਨਹੀਂ ਆਇਆ ਹਜੇ ਵੀਰ, ਤੂੰ ਹੀ ਆ।
ਉਹਨੂੰ ਕਹ ਸਵੇਰੇ ਕਰ ਲਓ ਤੇਰੀ ਗੇਟ ਲੈ ਆਇਆ। ਨਹੀਂ ਨਹੀਂ, ਉਹਨੇ ਨਹੀਂ ਜਾਣਾ।
ਚਲੋ ਵਾਹਿਗੁਰੂ ਜੀ, ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ, ਕਿਵੇਂ ਢੋਲ ਵਜਾਉਂਦੇ ਆ ਰਹੀਆਂ ਸੰਗਤ ਉਧਰੋਂ। ਖਿੱਚ ਕੇ ਰੱਖ ਵੀਰੇ, ਖਿੱਚ ਕੇ ਰੱਖ। ਆ ਹੁਣ ਅਸੀਂ ਆ ਗਏ ਆ ਲਾਗੇ ਹੀ ਭੇਟ ਪੱਤਣ ਇਲਾਕੇ ਦੇ ਵਿੱਚ ਪਹੁੰਚ ਚੁੱਕੀਆਂ ਸੰਗਤਾਂ ਸਾਡੀਆਂ, ਵਲੋਗ ਵਾਲੇ ਬੰਦੇ ਆਪਣੇ। ਆ ਟੀਮ ਵੇਖੋ ਜੀ ਆਪਣੀ,
ਕਿੱਦਾਂ ਲਾਹੌਰ।
ਤੇਰਾ ਮਾਸਾ ਵੀਰ ਇਧਰ ਪੂਰੀ ਫੁੱਲ ਟੀਮ ਹੈ, ਵਿਸਟਾ ਟੀਮ
ਵੀਰ ਬੁਰਾ ਭਰ ਕੇ ਲੈਣਾ ਪੁੱਛ ਬੁਰਾ ਭਰ।
ਆ ਵੀਰ। ਬਈਏ ਵੀ ਨਜ਼ਾਰੇ ਡੇ ਲੈਣ, ਬੋਰੇ ਭਰ ਕੇ ਲਿਆਂਦੇ ਲੰਗਰ ਨੇ ਇਹਨਾਂ ਨੇ। ਹਾਂ, ਪੂਰਾ ਕਿਰਪਾ ਮਹਾਰਾਜ ਦੀ, ਇਹ ਗੁਰੂ ਨਾਨਕ ਦੇਵ ਮਹਾਰਾਜ ਦੀ ਕਿਰਪਾ ਵਾ ਜੀ, Guru Nanak Dev ਮਹਾਰਾਜ ਦੀ ਕਿਰਪਾ ਵਾ। ਆਹ ਸੰਗਤ ਪਾਰ ਤੋਂ ਐਦਾਂ ਆ ਰਹੀ ਆ।
ਰੱਖਣਾ ਚਾਹੀਦਾ ਗਿੰਬਲ ਨਾਲ।
ਮਹਾਰਾਜ ਦੀ ਕਿਰਪਾ ਨਾਲ ਰੋਹ ਦੇ ਲੰਗਰ ਲੱਗੇ ਹੋਏ ਆ। ਜੇ ਟੀਮ ਜੀ ਪੀਣਾ, ਟੀਮ ਪੀਣਾ, ਟੀਮ ਪੀਣਾ, ਫੜੋ ਯਾਰ ਇੱਕ ਇੱਕ ਗਲਾਸ ਆ ਕਰੀ ਯਾਰ ਮੇਰਾ ਵੀ ਸੂਟ।
ਹਜੇ ਕਿੱਥੋਂ ਹੋਇਆ, ਹਜੇ ਤੇ ਬੜੀ ਦੂਰ ਆ।
ਕੈਮਰਾਮੈਨ ਕਹਿੰਦੇ ਰਿਮੋਟ ਡਾਊਨ ਉਹ ਬਣ ਗਿਆ ਵਾ, ਉਹਨੇ ਫੜ ਲਿਆ ਹੁਣ। ਚਲੋ ਪੀਨੇ ਆ ਫਿਰ ਰੋਹ ਵਾਲਾ।
ਲਾ ਗਲਾਸ ਨੂੰ। ਵੀਰ, ਤੈਨੂੰ ਸਾਕਾ ਲੱਗਣ ਲੱਗਾ, ਸਾਕਾ ਲੱਗਣ ਲੱਗਾ ਤੈਨੂੰ।
ਆਹਾ ਵੀਰ ਨਜ਼ਾਰਾ ਵੀਰ ਹੋਰ ਕੀ ਸਕਦਾ ਤੁਸੀਂ?
ਨਹੀਂ ਆਣਾ, ਨਹੀਂ ਆਣਾ।
ਬਸ ਬਸ ਚੜ੍ਹਦੀ ਕਲਾ।
ਮੈਂ ਤਾਂ ਕਹਿਣਾ ਇੱਧਰ ਕੋਈ ਫਾਇਦਾ ਨਹੀਂ ਹੁਣ।
ਇਧਰ ਵੇਖੋ, ਕਾਲੀ ਪਈ ਜੇ ਆ ਮੁੰਡੇ ਨੂੰ।
ਬਸ ਥੋੜਾ ਜਿਹਾ ਉਹ।
ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਵੀਰ ਜੀ ਅਰਦਾਸਾਂ ਬੇਨਤੀਆਂ ਕਰਨ ਦੇ ਨੇ, ਮਹਾਰਾਜ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਤੁਹਾਨੂੰ ਮੈਂ ਕੱਲ ਵੀ ਇਹ ਗੱਲ ਦੱਸੀ ਹੈਗੀ ਸੀ ਕਿ ਸੰਗਤ ਦਾ ਇਕੱਠ ਜਿਹੜਾ ਵਾ ਇਹ ਰੋਡ ਦੇ ਉੱਤੇ ਇੰਨਾ ਕੁ ਹੋ ਜਾਣਾ ਭੇਟਾਂ ਵਾਲੇ ਤੇ ਵੀ ਪੈਰ ਰੱਖਣ ਜੋਗੀ ਥਾਂ ਵੀ ਜਿਹੜੀ ਆ ਤੁਹਾਨੂੰ ਨਹੀਂ ਮਿਲਣੀ ਹੈਗੀ। ਇਹੀ ਹੁਣ ਅਸੀਂ ਤੁਹਾਨੂੰ ਅੱਜ ਦੋ ਤਰੀਕ ਦੇ ਉੱਤੇ ਅੱਜ ਸੰਗਤ ਨੇ ਆਉਣਾ ਹੈਗਾ ਉੱਧਰੋਂ ਤੇ ਦਿਖਾਉਂਦੇ ਆ ਤੇ ਇੱਥੇ ਸੰਗਤ ਦਾ ਇਕੱਠ ਤੁਸੀਂ ਹੁਣ ਵੇਖ ਸਕਦੇ ਹੋ। ਤੇ ਅੱਜ ਤੇ ਸਾਡੇ ਕੋਲ ਦਰਿਆ ਵੱਲ ਨਹੀਂ ਜਾਇਆ ਜਾਣਾ। ਅੱਜ ਦਰਿਆ ਦਾ ਇਲਾਕਾ ਜਿਹੜਾ ਕੱਲ ਤੁਹਾਨੂੰ ਅਸੀਂ ਇੱਕ ਤਰੀਕ ਤੇ ਦਿਖਾ ਦਿੱਤਾ ਨਾ, ਉਹ ਅੱਜ ਸਾਡੇ ਕੋਲੋਂ ਨਹੀਂ ਉੱਧਰ ਜਾਇਆ ਜਾਣਾ ਹੈਗਾ। ਸੰਗਤ ਹੀ ਇੰਨੀ ਆ ਵੀ ਲੰਘਣ ਜੋਗੀ ਬਿਲਕੁਲ ਵੀ ਥਾਂ ਨਹੀਂ ਹੈਗੀ। ਸੋ ਫਿਰ ਵੀ ਇਹ ਗੁਰੂ ਨਾਨਕ ਦੇਵ ਮਹਾਰਾਜ ਦੀ ਕਿਰਪਾ ਦੇ ਸਦਕਾ ਹੀ ਇੰਨਾ ਇਕੱਠ ਸੰਗਤਾਂ ਦਾ ਜਿਹੜਾ ਇੱਥੇ ਹੁੰਦਾ ਵਾ, ਨਹੀਂ ਤੇ ਜਿਹੜਾ ਵਾ ਕੋਈ ਸੰਗਤ ਇਕੱਠੀ ਨਹੀਂ ਕਰ ਸਕਦਾ ਇੰਨੀ ਛੇਤੀ। ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਕਿਰਪਾ ਵਾ ਵੀ ਵੇਖੋ ਕਿੰਨੀ ਸੰਗਤ ਜਿਹੜੀ ਆ ਮਹਾਰਾਜ ਦੀ ਕਿਰਪਾ ਦੇ ਨਾਲ ਇੱਥੇ ਜੁੜੀ ਹੈਗੀ ਆ। ਕਿੰਨੀ ਸੰਗਤ ਟਰਾਲੀਆਂ ਟਰੈਕਟਰ ਲੈ ਕੇ ਲੰਗਰ ਲੱਗੇ ਆ ਮਹਾਰਾਜ ਦੀ ਕਿਰਪਾ ਨਾਲ। ਬੜਾ ਉਤਸ਼ਾਹ ਸੰਗਤਾਂ ਦਾ ਮਹਾਰਾਜ ਦੀ ਕਿਰਪਾ ਦੇ ਨਾਲ, ਉਤਸ਼ਾਹ ਦੇ ਕਰਕੇ ਹੀ ਜਿਹੜੀ ਆ ਸੰਗਤ ਜਿਹੜੀ ਆ ਚੋਲਾ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਬਹੁਤ ਜ਼ਿਆਦਾ ਘਾਲਣਾ ਘਾਲ ਕੇ ਜਿਹੜੀ ਆ ਜਾਂਦੀ ਹੈਗੀ ਆ।
ਇਹ ਲੰਗਰਾਂ ਦਾ ਉਪਰਾਲਾ।
ਪੜਾਅ ਦਾ ਪੜ ਪੜਾਅ ਦਾ ਪੜਾਅ ਕਰਦੀ ਹੋਈ ਸੰਗਤ ਜਿਹੜੀ ਆ ਉੱਥੇ ਜਾਂਦੀ ਹੈਗੀ ਆ। ਨਹੀਂ ਤੇ ਬੰਦਾ ਦਸ ਮਿੰਟ ਦਸ ਪਲ ਜਿਹੜੇ ਆ ਤੁਰ ਨਹੀਂ ਸਕਦਾ। ਪਰ ਇਹ ਗੁਰੂ ਨਾਨਕ ਦੇਵ ਮਹਾਰਾਜ ਦੀ ਕਿਰਪਾ ਸਦਕਾ ਸੰਗਤ ਜਿਹੜੀ ਆ ਇੰਨੀ ਦੂਰ ਜਿਹੜਾ ਵਾ ਚੱਲ ਕੇ ਜਾਣਾ ਕਰਦੀ ਆ। ਹੁਸ਼ਿਆਰਪੁਰ, ਖੰਡਿਆਲਾ ਸੈਣੀਆਂ, ਹੁਸ਼ਿਆਰਪੁਰ ਤੋਂ ਹੁੰਦੀ ਹੋਈ ਜਿਹੜੀ ਆ ਚੋਲਾ ਸਾਹਿਬ ਦੇ ਦਰਸ਼ਨ ਕਰਨ ਲਈ ਬਾਰਡਰ ਦੇ ਲਾਗੇ ਸਥਾਨ ਜਿਹੜਾ ਪੈਂਦਾ ਹੈਗਾ, ਉੱਥੇ ਸੰਗਤ ਜਾਂਦੀ ਹੈਗੀ ਆ ਜੀ। ਆ ਜਿਹੜੀ ਸੰਗਤ ਜਿਹੜੀ ਆ ਸੰਗ ਵਾਲੀ ਜਿਹੜੀ ਸੰਗਤ ਜਿਹੜੀ ਆ ਉਧਰੋਂ ਮਹਾਰਾਜ ਦੀ ਕਿਰਪਾ ਨਾਲ ਜਾਪਦਾ ਮੈਨੂੰ ਲੱਗਦਾ ਵੀ ਆ ਗਈ ਹੈਗੀ ਆ।
ਆ ਮੈਂ ਤਾਂ ਕਹਿਣ ਡਿਆ ਵਾਂ।
ਆ ਬਾਬੇ ਰੂੜ ਸਿੰਘ ਦੇ ਮਹਾਰਾਜ ਦੀ ਕਿਰਪਾ ਦੇ ਨਾਲ ਬਾਬਾ ਰੂੜ ਸਿੰਘ ਜੀ ਚੁੱਪ ਕਰ ਯਾਰ।
ਤੇ ਗੱਲ ਕਰਕੇ ਆਉਣੀ ਆ ਤੂੰ?
ਬਾਬਾ ਰੂੜ ਸਿੰਘ ਜੀ ਉਹਨਾਂ ਦਾ ਇਹ ਪੜਾਅ ਹੈਗਾ। ਸਰਦਈਆਂ ਦੇ ਲੰਗਰ, ਦੇਗਾਂ ਦੇ ਲੰਗਰ ਜਿਹੜੇ ਆ ਇੱਥੇ ਉਹਨਾਂ ਵੱਲੋਂ ਬਣਾਏ ਜਾਂਦੇ ਤੇ ਛਕਾਏ ਜਾਂਦੇ ਜੀ। ਇਹ ਬਾਬਾ ਜੀ ਦੀਆਂ ਦਾਨਾਂ ਹੈਗੀਆਂ ਕਲਾ ਨੇ। ਬਾਕੀ ਵੇਖਦੇ ਆ ਇਹ ਬਾਬਾ ਰੂੜ ਸਿੰਘ ਜੀ ਮਹਾਰਾਜ ਦੀ ਕਿਰਪਾ ਨਾਲ ਤੇ ਇਹ ਲੰਗਰ ਮਹਾਰਾਜ ਦੀ ਕਿਰਪਾ ਨਾਲ ਚੱਲ ਰਿਹਾ ਸਰਦਈਆਂ ਦਾ। ਕਿਰਪਾ ਸਤਿਗੁਰੂ ਦੀ।
ਸੰਗਤਾਂ ਨੂੰ ਤੇ ਬੀਬੀਆਂ ਨੂੰ ਬੇਨਤੀ ਵੀ ਧੱਕੇ ਨਾ ਕੋਈ ਮਾਰਿਓ। ਬਾਬਾ ਜੀ ਸਟੇਜ ਤੇ ਆਏ, ਕੋਈ ਧੱਕਾ ਨਾ ਮਾਰੇ ਤੇ ਬੜੇ ਪਿਆਰ ਨਾਲ ਖਲੋਤੇ ਆ ਵਿੱਚ ਬੀਬੀਆਂ ਦੇ ਕੰਮ ਕਰ ਤੇ ਬਗਾਲ ਤੇ ਆ ਹੋਰ ਹੋਰ ਦੀ ਸਾਈਡ ਤੋਂ ਆਪਾਂ ਸਾਈਡ ਹੋ ਜਾਈਏ, ਸਾਈਡ ਤੋਂ ਹੋਰ ਪਿੱਛੇ ਹੋ ਜਾਓ ਥੋੜ੍ਹੇ ਥੋੜ੍ਹੇ। ਆ ਬੀਬੀਆਂ ਨੂੰ ਫੇਰ ਬੇਨਤੀ, ਧੱਕੇ ਨਾ ਮਾਰਦੀਆਂ, ਤੁਹਾਨੂੰ ਕਿਹਾ ਵੀ ਨਹੀਂ ਪਤਾ ਲੱਗਣ ਡਿਆ ਕੋਈ। ਇਹ ਗੁਰੂ ਨਾਨਕ ਪਾਤਸ਼ਾਹ ਦੀ ਸੰਗਤ ਆ ਰਹੀ ਹੈ ਤੇ ਪ੍ਰਮਾਤਮਾ ਆਪ ਵਿੱਚ ਵਸਦਾ ਹੈ ਤੇ ਬੜੇ ਪਿਆਰ ਨਾਲ ਮਹਾਂਪੁਰਸ਼ਾਂ ਦੇ ਆਪਾਂ ਬਚਨ ਸੁਣਨੇ ਨੇ। ਗੁਰੂ ਨਾਨਕ ਪਾਤਸ਼ਾਹ ਦੀ ਸੰਗਤ ਹੈ ਤੇ ਬਾਕੀ ਸੰਗਤ ਨੂੰ ਪ੍ਰਸ਼ਾਦਾ ਛਕਾਉਣਾ। ਝੰਡਿਆਂ ਵਾਲੀ ਸੰਗਤਾਂ ਨੇ ਇੱਥੇ ਬੈਠ ਜਾਣਾ ਜਿੱਦਾਂ ਅੱਗੇ ਬਹਿੰਦੇ ਹੁੰਦੇ ਸਨ। ਤੇ ਸੇਵਾ ਦੇ ਬੜੇ ਪਿਆਰ ਨਾਲ ਸਾਰੀ ਸੰਗਤ ਬਹਿ ਜਿਓ, ਜਿੱਥੇ ਜਿੱਥੇ ਹੈਗੇ ਉੱਥੇ ਹੀ ਬੈਠ ਜਾਓ ਭਲਾ, ਨਾਲੇ ਤੇ ਮਹਾਂਪੁਰਸ਼ਾਂ ਦੇ ਦਰਸ਼ਨ ਕਰ ਲੈਣੇ ਆਪਾਂ ਸਾਰਿਆਂ ਨੇ। ਧੱਕੇ ਨਾ ਮਾਰੀਏ, ਬਹਿ ਜਾਓ, ਪਿਆਰ ਦਾ ਸਬੂਤ ਦਈਏ, ਜੈਕਾਰੇ ਦਾ ਜਵਾਬ ਦਈਏ ਤੇ ਬਹਿ ਜਾਈਏ ਸਾਰੇ ਜਿੱਥੇ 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 ਹੈਗੇ ਆ। ਤੇ ਪਤਾ ਲੱਗੇਗਾ ਕਿ ਸਾਡਾ ਕਿੰਨਾ ਕੁ ਪਿਆਰ ਸੰਗਤ ਨਾਲ ਹੈ, ਕਿੰਨਾ ਕੁ ਅਸੀਂ ਪਿਆਰ ਕਰਨੇ ਆ। ਤੇ ਗੁਰੂ ਬੇਨਤੀ ਨੂੰ ਪ੍ਰਵਾਨ ਕਰੋ। ਮਹਾਂਪੁਰਸ਼ ਬਾਬਾ ਜੀ ਸਟੇਜ ਤੇ ਪਹੁੰਚ ਰਹੇ ਨੇ। ਆਪ ਸੰਗਤਾਂ ਨੂੰ ਬੇਨਤੀ ਹੈ, ਬੜੇ ਪਿਆਰ ਨਾਲ ਦਰਸ਼ਨ ਕਰੋ। ਭਾਗਾਂ ਵਾਲਿਓ, ਬੜੇ ਵਡਭਾਗੀ ਹੋ ਤੇ ਸਾਡੇ ਨਗਰ ਵਿੱਚ ਸੰਗਤ ਵਿੱਚ ਸੰਗਤ ਪਹੁੰਚ ਚੁੱਕੀ ਹੈ। ਨਿਸ਼ਾਨ ਸਾਹਿਬ ਵਾਲੇ ਸਿੰਘ ਨੇ, ਉਹਨਾਂ ਨੂੰ ਬੇਨਤੀ ਵੀ ਜਿੱਥੇ ਜਿੱਥੇ ਹੈਗੇ ਉੱਥੇ ਬੈਠ ਜਾਓ, ਬਾਕੀ ਸੰਗਤਾਂ ਬੈਠ ਜਾਣ। ਮਹਾਂਪੁਰਸ਼ ਬਾਬਾ ਜੀ ਕੋਲ।
ਵਾਹਿਗੁਰੂ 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 ਵਾਹਿਗੁਰੂ। ਧੰਨ ਧੰਨ ਸ਼੍ਰੀ Guru Nanak Dev Ji ਮਹਾਰਾਜ, ਦੇ ਪਵਿੱਤਰ ਚੋਲਾ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਨ ਜਾ ਰਹੀ। ਸਾਧ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰੂ ਨਾਨਕ ਦੇ ਅੰਗ ਦਾ ਚੋਲਾ ਕੀਏ ਦਾਨ, ਤੀਨ ਲੋਕ ਮੈਂ ਨਾਇ ਹੈ ਐਸੇ ਵਾਸਤਰ ਮਹਾਨ। ਅਰਖ ਲਗਾਇਆ ਗੁਰ ਤੇ ਪਾਇਆ, ਨਾਨਕ ਤੇ ਹਰ ਕਾ ਜੋੜਾ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਵਿੱਤਰ ਚੋਲਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਲਈ ਨਗਰ ਖੜਿਆਲਾ ਸਾਈਆਂ ਤੋਂ ਦਾਸ ਗੁਰੂ ਘਰ ਦਾ ਚੌਕੀਦਾਰ ਬਣ ਕੇ ਸੰਗਤਾਂ ਨੂੰ ਪਹਿਰੇਦਾਰੀ ਵਿੱਚ ਨਾਮ ਜਪਦਾ ਜਪਾਉਂਦਾ ਪਿੰਡ ਕੀੜੀ ਅਫਗਾਨਾ ਵਿਖੇ ਅੱਜ ਦੂਜੇ ਦਿਨ ਦੇ ਪੜਾਅ ਤੇ ਪਹੁੰਚਿਆ। ਸਾਧ ਸੰਗਤ ਜੀ, ਇਹ ਜੋੜ ਮੇਲਾ ਹੈ, ਮੇਲਾ ਨਹੀਂ। ਜੋੜ ਮੇਲਾ ਹੁੰਦਾ ਜਿੱਥੇ ਸੰਗਤਾਂ ਦਾ ਗੁਰੂ ਦੇ ਨਾਲ ਮੇਲ ਹੋਵੇ, ਤੇ ਮੇਲਾ ਹੁੰਦਾ ਜਿਹੜੇ ਹੱਥ ਤੋਂ ਅੱਠ ਪਹੁੰਚ ਚੁੱਕੇ ਨੇ ਉਹ ਮੇਲੇ ਵਾਲੇ ਨੇ, ਤੇ ਜਿਹੜੇ ਜੋੜ ਮੇਲੇ ਨਾਲ ਜੁੜੇ ਨੇ, ਨਾਮ ਜਪਦੇ ਜਪਾਉਂਦੇ ਜਾਂਦੇ ਨੇ ਤਾਂ ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰਕੇ ਜਾਂਦੇ ਨੇ। ਸਾਧ ਸੰਗਤ ਜੀ, ਤੁਸੀਂ ਸਾਰਾ ਸਾਲ ਸਾਡੀਆਂ ਉਡੀਕਾਂ ਕਰਦੇ ਹੋ ਤੇ ਅਸੀਂ ਸਾਰਾ ਸਾਲ ਤੁਹਾਡੀਆਂ ਸੰਗਤਾਂ ਦੀ ਉਡੀਕ ਕਰਦੇ ਹਾਂ। ਤੁਸੀਂ ਸਾਰਾ ਸਾਲ ਸਾਡੀਆਂ ਸੰਗਤਾਂ ਦੀ ਉਡੀਕ ਕਰਦੇ ਹੋ ਤੇ ਸਾਰਾ ਸਾਲ ਅਸੀਂ ਤੁਹਾਡੀਆਂ ਸੰਗਤਾਂ ਦੀ ਉਡੀਕ ਕਰਦੇ ਹਾਂ। ਜਦੋਂ ਸਾਨੂੰ ਤੁਹਾਡੀਆਂ ਸੰਗਤਾਂ ਦੇ ਦਰਸ਼ਨ ਹੋ ਜਾਂਦੇ ਨੇ ਤੇ ਸਾਨੂੰ ਬਾਬੇ ਨਾਨਕ ਦੇ ਦਰਸ਼ਨ ਹੋ ਜਾਂਦੇ। ਫਿਰ ਸੰਗਤ ਹਰ ਪ੍ਰਭ ਅਸੀਂ ਸਾਧ ਸੰਗਤ ਜੀ, ਦਾਸ ਦਾਅਵੇ ਨਾਲ ਕਹਿ ਸਕਦਾ ਕਿ ਨਗਰ ਕੀੜੀ ਅਫਗਾਨਾ ਦੀਆਂ ਸੰਗਤਾਂ ਦਾ ਕੀ, ਇੱਥੋਂ ਦੀਆਂ ਗਲੀਆਂ ਦੇ ਕੱਖ ਵੀ ਅੱਜ ਤੱਕ ਜਾਣੇ ਨੇ। ਜਿੱਥੋਂ ਵੀ ਸੰਗਤਾਂ ਨੇ ਚਾਲੇ ਪਾ ਲਏ, ਉਹ ਨਗਰ ਧੰਨ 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 ਹੋ ਜਾਣਾ। ਸਾਧ ਸੰਗਤ ਜੀ, ਤੇ ਲੋਕ ਸੁਖੀਏ ਲੋਕ ਸੁਖੀਏ। ਸੁਦਾਸ ਇੱਕ ਬੇਨਤੀ ਹੋਰ ਕਰਨੀ ਆ, ਦਾਸ ਨੂੰ ਫਤਿਹ ਬੁਲਾਇਓ, ਕੋਈ ਭੁੱਲ ਕੇ ਵੀ ਪੈਰੀ ਹੱਥ ਨਾ ਲਾਇਓ। ਸਾਡਾ ਬਾਪ ਗੁਰੂ ਗ੍ਰੰਥ ਸਾਹਿਬ, ਸਾਡਾ ਸੀਸ ਝੁਕੇ ਤੇ ਗੁਰੂ ਗ੍ਰੰਥ ਸਾਹਿਬ ਅੱਗੇ ਝੁਕੇ। ਕਿਰਪਾ ਕਰਿਓ, ਦਾਸ ਤੇ ਵੀ ਬੇਨਤੀ ਕਰਿਓ, ਦਾਸ ਦਾ ਸੀਸ ਜਿੱਥੇ ਝੁਕੇ ਗੁਰੂ ਨਾਨਕ ਪਾਤਸ਼ਾਹ ਉਹ ਦਰ ਤੇਰਾ ਹੋਵੇ, ਉਹ ਦਰ ਤੇਰਾ। ਦਾਸ ਹਰ ਸਟੇਜ ਦੇ ਉੱਤੇ ਬੰਦੀ ਸਿੰਘਾਂ ਦੀ ਰਿਹਾਈ, ਕਿਸਾਨੀ ਅੰਦੋਲਨ ਦੀ ਸਫਲਤਾ ਚਿੱਟੇ ਦੇ ਸਮੁੰਦਰ ਦੇ ਵਿੱਚ ਡੁੱਬੀਆਂ ਮਾਰ ਰਿਹਾ, ਨੌਜਵਾਨਾਂ ਨੂੰ ਜਾਗਰਤ ਕਰਨ ਦੇ ਲਈ ਹੋਕਰਾ ਦਿੰਦਾ ਆ ਰਿਹਾ। ਸਾਧ ਸੰਗਤ ਜੀ, ਦਾਸ ਇਹੋ ਹੀ ਅੱਜ ਤੁਹਾਨੂੰ ਸੰਗਤਾਂ ਨੂੰ ਸੰਦੇਸ਼ ਦਿੰਦਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ। ਗੁਰੂ ਨਾਨਕ ਨਾਮ ਤੇਰੇ ਭਾਣੇ ਭਲਾ।
ਗੁਰੂ ਤੇ ਪਾਏ, ਤੇ ਗੁਰੂ ਤੇ ਪਾਏ, ਗੁਰੂ ਤੇ ਪਾਏ, ਗੁਰੂ ਤੇ ਪਾਏ। ਜਿਨ ਗੁਰ ਕਾ ਭਾਣਾ ਮੰਨਿਆ, ਜਿਨ ਗੁਰ ਕਾ ਭਾਣਾ ਮੰਨਿਆ, ਜਿਨ ਗੁਰ ਕਾ ਭਾਣਾ ਮੰਨਿਆ, ਜਿਨ ਗੁਰ ਕਾ ਭਾਣਾ ਮੰਨਿਆ। ਤਿਨ ਘੁੰਮ ਘੁੰਮ ਜਾਏ, ਤਿਨ ਘੁੰਮ ਘੁੰਮ ਜਾਏ, ਤਿਨ ਘੁੰਮ ਘੁੰਮ ਜਾਏ, ਤਿਨ ਘੁੰਮ ਘੁੰਮ ਜਾਏ, ਘੁੰਮ ਘੁੰਮ ਜਾਏ, ਤਿਨ ਘੁੰਮ ਘੁੰਮ ਜਾਏ, ਤਿਨ ਘੁੰਮ ਘੁੰਮ ਜਾਏ, ਤਿਨ ਘੁੰਮ ਘੁੰਮ ਜਾਏ। ਆਏ ਮਿਲ ਗੁਰ ਸਿੱਖ ਆਏ ਮਿਲ, ਆਏ ਮਿਲ ਗੁਰ ਸਿੱਖ ਆਏ ਮਿਲ, ਆਏ ਮਿਲ ਗੁਰ ਸਿੱਖ ਆਏ ਮਿਲ, ਆਏ ਮਿਲ ਗੁਰ ਸਿੱਖ ਆਏ ਮਿਲ। ਤੂੰ ਮੇਰੇ ਗੁਰ ਕੇ ਪਿਆਰੇ, ਤੂੰ ਮੇਰੇ ਗੁਰ ਕੇ ਪਿਆਰੇ, ਤੂੰ ਮੇਰੇ ਗੁਰ ਕੇ ਪਿਆਰੇ, ਤੂੰ ਮੇਰੇ ਗੁਰ ਕੇ ਪਿਆਰੇ। ਮਿਲ ਗੁਰ ਸਿੱਖ ਆਏ ਮਿਲ, ਆਏ ਮਿਲ ਗੁਰ ਸਿੱਖ ਆਏ ਮਿਲ, ਆਏ ਮਿਲ ਗੁਰ ਸਿੱਖ ਆਏ।
ਕੀ ਕਰਨਾ ਆ ਲੈ ਆ ਰਿਮੋਟ ਵਾ, ਓਹੋ ਰਿਮੋਟ ਹੀ ਆ।